ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਚੜ੍ਹਦੀ ਕਲਾ ਚ ਹੋਵੋਗੇ।
ਮੈਂ ਟੀ-ਸ਼ਰਟ ਪਾ ਲਈ ਆ।
ਤੇ ਆਪਾਂ ਬਈ ਚੁੱਪ ਕਰੋ, ਰੌਲਾ ਨਾ ਪਾਓ।
ਤੇ
ਤੇ ਇਹ ਆਪਣਾ ਮੁੰਡਾ।
ਹਾਂ, ਚੱਲ ਠੀਕ ਆ ਫਿਰ।
ਮੈਂ ਚੱਲਿਆ ਵਾਂ ਪਿੰਡ ਨੂੰ ਤੇ ਤੂੰ ਆਪਦਾ ਖਿਆਲ ਰੱਖੀ, ਠੀਕ ਹੈ?
ਪਿੰਡ ਨੂੰ ਜਾਣ ਡਿਆ। ਤੂੰ ਰੱਖੀ ਖਿਆਲ, ਮੇਰਾ ਤੇ ਖਿਆਲ ਹੀ ਖਿਆਲ ਆ।
ਮੁੰਡਾ ਇੱਥੇ ਆ ਓਏ, ਮੁੰਡਾ ਇੱਥੇ ਪਾਪਾ ਪਿੰਡ ਦੇ।
ਮੇਰਾ ਮੈਨੂੰ ਸ਼ਰੀਕਾਂ ਨੇ ਮਾਮਾ ਗੋਲੀ ਮਾਰ ਦੇਣੀ ਪਿੰਡ ਜਾਂਦੇ।
ਮੈਂ ਤਾਂ ਹੀ ਕਹਿਣ ਡਿਆ ਖਿਆਲ ਰੱਖ।
ਇਹਨੇ ਤੇ ਹੁਣੇ ਦੋ ਥੱਲੇ ਤੇ ਦੋ ਉੱਤੇ ਲਾ ਕੇ ਸੌ ਜਾਣਾ।
ਹਾਂ, ਦੋ ਥੱਲੇ ਤੇ ਦੋ ਤੇ।
ਹੈਂ? ਇੱਕ ਉਹ ਵੀ ਚੱਲਿਆ ਮੇਰੇ ਨਾਲ ਤੇ ਇਹ ਲੰਮੇ ਪਿਆ, ਇਹ ਥੱਕਿਆ ਰਾ, ਡਿਊਟੀ
ਇਹ ਪਾਠੀ ਲੰਮੇ ਪਿਆ ਵਾ।
ਇਹਨੇ ਭਾਈ ਇਹ ਉੱਥੇ ਬਣਾ ਅੰਦਰ ਲੰਮੇ ਪੈਣਾ।
ਕੀਤੀ ਰਾਤ।
ਓਏ ਚੁੱਪ ਕਰੋ ਯਾਰ।
ਚੱਲ ਠੀਕ ਹੈ ਫਿਰ।
ਚਲ ਠੀਕ ਹੈ ਫਿਰ ਵੀਰੇ, ਖਿਆਲ ਰੱਖਿਆ ਆਪਣਾ।
ਜਾਂਦਾ ਜਾਂਦਾ।
Bye bye.
Good night. ਉਹ ਗੁੱਡ ਨਾਈਟ ਨਹੀਂ, ਬਾਏ ਬਾਏ।
ਅੱਜ ਨਹੀਂ ਵੀਡੀਓ ਬਣਾਉਣੀ ਉਹ ਛੱਡ ਚੱਲਿਆ ਹੁਣ ਯਾਰੀ।
ਬਣਾ ਲਿਆ, ਇਹ ਸਾਡੇ ਚੱਲਿਆ ਨਹੀਂ।
ਚੱਲ ਭਾਜੀ, ਉਹ ਭਾਜੀ
ਭਾਜੀ ਦਾ ਮੂਡ ਹੀ ਬੜਾ ਖਰਾਬ ਹੈ।
ਸੁੱਤੇ।
ਸੁੱਤੇ ਭਾਈ।
ਚਲੋ ਠੀਕ ਹੈ, ਬਾਏ ਬਾਏ।
ਠੀਕ ਹੈ ਫਿਰ ਭਾਜੀ, ਜਾਣ ਦੇ।
ਮਿਲਦੇ ਆ 10 ਦਿਨਾਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ। ਠੀਕ ਹੈ, ਠੀਕ ਹੈ ਫਿਰ ਭਾਜੀ।
ਅੱਜ ਹੀ ਆ ਜਾ ਵਾਪਸ ਟ੍ਰੇਨ।
ਭਾਈ ਠੀਕ ਹੈ ਫਿਰ, ਮੈਂ ਵੀ ਚੱਲਿਆ, ਨਾਲ ਹੀ ਨਾਲ ਹੀ ਚੱਲਿਆ ਮੈਂ।
ਚਲੋ ਠੀਕ ਹੈ ਵੀ ਮਿੱਤਰੋ।
ਭਾਈ ਇਹ ਗੱਲ ਗਲਤ ਹੈ ਯਾਰ।
ਕੈਮਰੇ 'ਚ ਆ ਗਿਆ, ਕੈਮਰੇ 'ਚ ਆ ਗਿਆ। ਉਹ ਲੈ ਫੋਨ ਭੁੱਲ ਚੱਲਿਆ ਸੀ। ਲਓ ਜੀ, ਕੈਮਰੇ 'ਚ ਆ ਗਈ ਉਹਦੀ ਵੀਡੀਓ।
ਓਏ ਇਹ ਨਾ ਪਾਉਂਦਾ ਯਾਰ, ਦੁਬਾਰਾ ਵੱਜਿਆ
ਚੱਲ ਠੀਕ ਹੈ।
ਸਮਾਨ।
ਹੈਂ, ਕਿੱਦਾਂ? ਆਪੇ ਚੱਲ ਜਾਣਾ।
ਆਟੋ
ਨਹੀਂ ਨਹੀਂ, ਕੋਈ ਨਹੀਂ, ਸੌਂ ਜਾ।
ਢਿੱਲ ਪਾ, ਚੱਲ ਸੋ ਜਾ ਕੇ।
ਇਹਨੂੰ ਨਹੀਂ ਕਰਨਾ। ਚੱਲ ਠੀਕ ਹੈ, ਓਕੇ।
ਠੀਕ ਹੈ ਫਿਰ, ਉੱਠ ਉੱਠ ਉੱਠ, ਤੂੰ ਸੋ ਜਾ ਕੇ ਫਿਰ।
ਕਿੱਥੇ ਲੋਈ ਰਹੀ? ਉੱਠ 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 ਉੱਠ।
ਉਹ ਜਾ ਭੱਜ ਕੇ ਲੈ ਆ।
ਇਦਾਂ ਮਿਲ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਿਲਦੇ ਹਾਂ ਫਿਰ। ਉਹ ਨਹੀਂ ਬਣਾਉਣੀ, ਤੂੰ ਵੀਡੀਓ ਬਣਾ ਇਧਰੋਂ ਅੰਦਰੋਂ, ਮੈਂ ਬਾਹਰ ਨਿਕਲਦਾ।
ਮੈਂ ਬਣਾਉਣਾ।
ਚੱਲ ਐ।
ਲੈ ਵੀ ਮਿੱਤਰਾ, ਏਅਰਪੋਰਟ ਤੇ ਪਹੁੰਚ ਚੁੱਕੇ ਹਾਂ।
ਵੀ ਮਿੱਤਰਾ, ਸਟੇਸ਼ਨ ਯਾਰ।
ਸਟੇਸ਼ਨ ਹੈਗਾ ਇਹ, ਏਅਰਪੋਰਟ ਬਣ ਰਿਹਾ, ਵੇਖੋ ਕਿੱਡਾ ਤਗੜਾ ਏਅਰਪੋਰਟ ਹੈ। ਇਹ ਲੱਗ ਜਾਣਾ 2-2.5 ਸਾਲ ਲੱਗ ਜੂਗੇ,
ਹਾਂ,
2-2.5 ਸਾਲ ਤੇ ਵਧੀਆ ਲੱਗ ਜਾਣੇ। ਏਅਰਪੋਰਟ ਵੇਖੋ, ਮੇਰਾ ਇਹ ਘਾਹ ਹੋਇਆ, ਘਾਹ ਹੀ ਘਾਹ ਇੱਥੇ ਲੈ ਕੇ। ਅਸੀਂ ਸਟੇਸ਼ਨ ਜਾ ਰਹੇ ਹਾਂ।
ਸਬਸਕ੍ਰਾਈਬ ਕਰਾਉਣਾ ਹੀ ਚੈਨਲ ਉਹਦੇ ਚ, ਟ੍ਰੇਨ ਚ।
ਹੋਰ ਲੈ ਵੀ ਮਿੱਤਰਾ, ਏਅਰਟੈਲ ਵਾਲੇ ਬੈਠੇ ਨੇ,
ਏਅਰਟੈਲ ਵਾਲਿਆਂ ਨੇ ਗੰਦ ਪਾ ਕੇ ਰੱਖ,
ਗੰਦ ਪਾਇਆ
ਨੈਟ ਚੱਲਦਾ ਨਹੀਂ।
ਤੁਹਾਨੂੰ ਥੋੜਾ ਕੈਮਰਾ।
ਨਹੀਂ ਨਹੀਂ ਨਹੀਂ, ਚੱਲ ਮੈਂ ਗਾੜੀ ਆ।
ਲੈ ਵੀ ਮਿੱਤਰਾ, ਆ ਆਪਣਾ ਬੰਦਾ ਜਾ ਰਿਹਾ ਹੈ।
ਆਪਣਾ ਬੰਦਾ ਤਾਜ਼ਾ।
ਭਰਾ ਮੇਰਾ ਵੱਡਾ।
ਸਟੇਸ਼ਨ ਚੱਲੇ ਅਸੀਂ।
ਸਟੇਸ਼ਨ ਜਾ ਰਹੇ ਆ ਪਨਵੇਲ।
ਇੱਧਰ ਦਿਖਾ।
ਹੈਂ?
ਸਟੇਸ਼ਨ ਚੱਲੇ ਆਂ ਅਸੀਂ, ਸਟੇਸ਼ਨ ਤੇ ਜਾ ਕੇ ਮਿਲਦੇ ਆ, ਫਿਰ ਆਪਣੀ ਟ੍ਰੇਨ ਆਉਣੀ ਆ।
ਹਾਂਜੀ।
ਚਿੱਕੜ 'ਚ ਪੈਰ ਮਾਰੀ ਜਾ।
ਹੁਣ ਮੈਂ ਤੈਨੂੰ ਪੂਰਾ ਤੇ ਤੂੰ ਆਉਂਦਾ ਨਹੀਂ ਚੱਕਰ ਚ, ਮੈਂ ਬੰਦ ਕਰਦਾ।
ਬੰਦ ਕਰ।
ਲੈ ਵੀ ਮਿੱਤਰ, ਅਸੀਂ ਪਹੁੰਚ ਚੁੱਕੇ ਨੇ ਸਟੇਸ਼ਨ ਤੇ।
ਲੋ ਵੀ ਮਿੱਤਰਾ ਕਹਿਣਾ, ਲੈ ਵੀ ਮਿੱਤਰਾ ਨਹੀਂ ਕਹਿਣਾ।
ਵੇਖੋ ਜੀ, ਬਹੁਤ ਬੁਰੇ ਹਾਲ ਹੋ ਗਏ ਸਾਡੇ ਤੁਰ ਤੁਰ। ਐ ਸਿਰਾ ਘੈਂਟ।
ਪਸੀਨੇ ਨਾਲ ਬੁਰਾ ਹਾਲ ਹੋ ਗਿਆ।
ਬਹੁਤ ਬੁਰੇ ਹਾਲ ਹੋ ਗਏ ਤੁਰ ਕੇ। ਵੇਖੋ ਜਨਤਾ, ਵੇਖੋ ਇੱਥੇ ਨਜ਼ਾਰੇ ਲੈਣ ਦੇ ਆ, ਨਜ਼ਾਰੇ ਲੈਣ ਆਏ ਆ। ਅਸੀਂ ਜਾ ਰਹੇ ਹਾਂ ਅੱਜ ਪਿੰਡ।
ਮਿਲਾਂਗੇ ਤੁਹਾਨੂੰ ਕੱਲ੍ਹ ਨੂੰ।
ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਜ਼ਰੂਰ, ਪਰ ਹੁਣ ਅਸੀਂ ਟਿਕਟਾਂ ਕਰਾ ਲਈਏ।
ਆ ਜਾ ਅੱਗੇ।
ਇੱਧਰ ਰੱਖੋ। ਤੇ ਲੋਕਾਂ ਨੇ ਗੰਦ ਬੜਾ ਪਾਇਆ ਇੱਕ ਤੇ। ਥੁੱਕ ਥੁੱਕ। ਇਹ ਇਹਨਾਂ ਨੂੰ ਤੇ ਪੇਂਟ ਕਰਾਉਣ ਦੀ ਲੋੜ ਨਹੀਂ, ਇਹਨਾਂ ਨੇ ਥੂ ਕਰਕੇ ਲਾ ਕੇ ਲਾਲ ਰੰਗ ਕਰ ਦੇ।
ਇੱਕ ਤੇ ਝਾੜੂ ਵਾਲਿਆਂ ਨੇ ਗੰਦ ਪਾਇਆ।
ਇੱਕ ਤੇ ਝਾੜੂ ਵਾਲਿਆਂ ਗੰਦ। ਸਟੇਸ਼ਨ ਆ ਗਏ ਆ। ਲਓ ਜੀ ਮਿੱਤਰੋ।
ਵੀਰ ਮਿਲਿਆ ਆਪਾਂ ਨੂੰ ਬੰਬਿਓਂ, ਇੱਥੋਂ ਇਹ ਚੱਲਿਆ ਵਾ ਕਿੰਨੇ ਸਾਲਾਂ ਬਾਅਦ? ਹਾਂ, 3 ਸਾਲ ਕਹਿੰਦਾ। ਇਹਨੇ ਇਹੀ ਕੈਨੇਡਾ ਬਣਾਇਆ। ਕਿਉਂ ਭਾ? ਸਾਡਾ YouTube channel ਹੈ, ਸਬਸਕ੍ਰਾਈਬ ਕਰੀਂ। YouTube channel ਹੈ, ਸਬਸਕ੍ਰਾਈਬ ਕਰੀਂ ਸਾਡਾ, ਠੀਕ ਹੈ? ਕਿੰਨੇ, 3 ਸਾਲਾਂ ਬਾਅਦ ਚੱਲਿਆ?
5 ਸਾਲਾਂ ਬਾਅਦ।
ਹੈਂ?
5 ਸਾਲ।
ਭੈਣ ਦੀ ਆ ਇਹ। 5 ਸਾਲਾਂ ਬਾਅਦ। ਤੂੰ ਤੇ ਇਹਨੂੰ ਹੀ ਕੈਨੇਡਾ ਬਣਾਇਆ ਫਿਰ, ਬੰਬੇ ਨੂੰ ਹੀ ਆ।
ਕੈਨੇਡਾ ਵੀ ਯਾਰ, ਪੰਜਾਬ ਜਾ ਕੇ ਜਿਹੜਾ ਨਸ਼ਾ ਹੈ।
ਹਾਂ।
ਇੱਥੇ ਆ ਕੇ ਕਮਾਉਂਦਾ ਹੈ, ਖਾਂਦਾ ਹੈ।
ਅੱਛਾ, ਅੱਛਾ। ਚਲ ਵਧੀਆ ਭਾ। ਵੀ ਮਿੱਤਰੋ, ਆਪਾਂ ਬੈਠੇ ਆ ਬਹੁਤ ਟਾਈਮ ਤੋਂ ਸਟੇਸ਼ਨ ਤੇ, ਤੇ ਟ੍ਰੇਨ ਹਲੇ ਆਈ ਨਹੀਂ, ਟ੍ਰੇਨ ਆਉਣ ਵਾਲੀ ਆ। ਤੇ ਵੀਰ ਆਪਣੇ ਲਾਗੋਂ ਦਾ ਹੀ ਨਿਕਲਿਆ, ਘਰਿਆਲੇ ਦਾ।
ਲਾਗੋਂ ਦਾ ਨਿਕਲਿਆ।
ਲਾਗੋਂ ਦਾ, ਲਾਗੋਂ ਪਿੰਡ ਦਾ ਹੀ। ਘਰਿਆਲੇ ਦਾ ਵੀਰ। 2 ਸਾਲ ਤੋਂ, ਕਿੰਨੇ, 3 ਸਾਲ ਹੋ ਗਏ?
5 ਸਾਲ ਵੀ।
5 ਸਾਲ ਕੱਢ ਚੱਲਿਆ ਏ ਬੰਬੇ 'ਚ ਹੀ?
ਹਾਂ।
ਓ ਤੇਰੀ ਭਲੀ। ਆਹੋ।
ਸਾਲਾਂ ਬਾਅਦ। ਹੈਂ? 5 ਸਾਲਾਂ ਬਾਅਦ।
ਤੇ ਬੈਗ ਭਰ ਕੇ ਪੈਸਿਆਂ ਦਾ ਲੈ ਕੇ ਚੱਲਿਆ, ਬੈਗ ਭਰ ਕੇ, ਟੈਚੀ ਭਰ ਕੇ।
5 ਸਾਲਾਂ ਬਾਅਦ ਘਰੇ ਚੱਲਾਂ ਤੂੰ। ਅਸੀਂ ਤੇ ਕੁੜੇ 3 ਮਹੀਨੇ ਲਾ ਕੇ ਘਰ ਚੱਲ ਜੰਨੇ ਆ ਤੇ।
ਹਾਂ।
5 ਸਾਲ।
ਭਰਾਵਾ, ਮੇਲੇ ਮੂਲੇ ਵੇਖਿਆ ਕਰੋ, ਕੰਮ ਤੇ ਸਾਰੀ ਉਮਰ ਕਰਨਾ।
ਪਿੰਡ ਚਲੇ ਜਾ ਵੀਰ, ਨਸ਼ਾ ਹੈ। ਉੱਥੇ ਚਲੇ ਗਿਆ ਨਾ, ਕਦੀ ਕਿਸੇ ਨੇ ਕੁਛ ਬੋਲਣਾ।
ਮਿੱਤਰੋ, ਆਪਾਂ ਨੂੰ ਮਿਲ ਗਿਆ ਟ੍ਰੇਨ। ਟ੍ਰੇਨ ਮਿਲ ਗਈ ਆਪਾਂ ਨੂੰ ਤੇ ਸੀਟ ਵੀ ਮਿਲ ਗਈ।
ਭਾਈ ਵੀ ਮਿਲ ਗਏ।
ਭਾਜੀ ਮਿਲ ਗਏ ਆਪਾਂ ਨੂੰ। ਕਿੱਥੋਂ ਆਏ ਭਾਈ? ਨਹੀਂ, ਇੱਥੋਂ ਹੀ ਬੰਬੇ ਜਾਂ ਹੋਰ ਕਿਤੇ ਗਾਂਹ ਗਏ? ਠੀਕ ਹੈ। ਹੋਰ ਭਾਈ, ਹੋਰ ਭਾਈ, ਕੀ ਹਾਲ ਚਾਲ? ਇੱਕ ਬੰਦਾ ਆਪਣਾ ਉਹ ਤਾਂ ਬੈਠਾ। ਇੱਕ ਬੰਦਾ ਆਪਣਾ ਹੋਰ ਤਾਂ ਬੈਠਾ। ਕਿੱਦਾਂ? ਓਕੇ ਆ, ਠੀਕ ਹੈ, ਠੀਕ। ਕਿਆ ਸਮੋਸਾ?
ਖਾਲਾ ਲੈ ਲਾ। ਸਮੋਸਾ, ਇਹ ਸਮੋਸਾ।
ਆ ਗਏ ਟੁੱਟੇ ਪੈਸੇ ਦੇ।
ਕਿੰਨਾ?
ਕਿੰਨੇ ਦਾ ਹੈ?
ਹੈਂ?
ਸੁੱਕੇ ਅਸੀਂ ਕਿੱਦਾਂ ਖਾਣੇ?
ਚਟਨੀ ਮੰਗਦੇ ਆ। ਇੱਥੇ ਵਿਆਹ ਤੇ ਆਏ ਆ।
ਪੈਸੇ ਤੇ ਦੇ।
ਪੈਸੇ ਉਹ ਕਹਿੰਦਾ ਮੈਂ ਦੇ ਦੇਣਾ ਕੋਈ।
ਚੱਲ ਦੇ ਲੈ ਵੀਰ। ਉਹ ਛਕ ਛਕ।
ਓਏ ਲੈ ਬਾਈ।
ਖਾਓ ਖਾਓ। ਭਾਈ ਉਹਨਾਂ ਨੂੰ। ਬੰਦੇ ਬੈਠੇ ਆ ਆਪਣੇ ਸਾਰੇ। ਸਾਫ ਕਰ ਲਈਏ ਕਰਾਂ। ਟ੍ਰੇਨ ਲੱਗ ਗਈ, ਲੱਗ। ਉਹ ਤੂੰ ਜ਼ਿਆਦਾ ਬੋਲਦਾ, ਤੂੰ ਚੁੱਪ ਕਰ ਜਾ।
ਖੋਏ ਵਾਲੀ ਕੁਲਫੀ।
ਤੇਰੀ ਵੀਡੀਓ ਉਹਨਾਂ ਦੇਖ ਲਈ ਨਾ ਉੱਤੇ ਤੇ ਤੈਨੂੰ ਲਾਹਨਤਾਂ ਪੈਣੀਆਂ ਸਿੱਧੀਆਂ।
ਘਰੇ।
ਹੋਰ ਭਾਈ, ਆਲ ਗੁੱਡ? ਓਕੇ।
ਲੈ ਕੇ ਖਾਧੇ ਆ। ਕਮਾਈ ਆਪਣੇ ਵਲੌਗ ਸਾਹਿਬ ਨਹੀਂ ਭੈਣ ਚੋ, ਸਾਲਿਆਂ ਤੋਂ ਸੜ ਗਿਆ ਮੇਰਾ।
ਓਏ, ਲੋਕਾਂ ਨੇ ਗੱਲ ਕਰਨੀ ਆ, ਮੈਂ ਤੂੰ ਗਾਲਾਂ ਕੱਢੀ ਜਾਂਦਾ ਸਾਲਿਆ।
ਸਾਲਿਆਂ ਮੇਰਾ ਹੱਥ।
ਅੱਛਾ ਵੀ ਮਿੱਤਰੋ, ਪਹਾੜਾਂ ਦੇ ਵਿੱਚ ਮੀਂਹ ਪੈਂਦਾ ਦੇਖੋ। ਲੈ ਵੀ ਮਿੱਤਰਾ, ਸਮੁੰਦਰ ਪਾਰ ਕਰਦੇ ਨੇ। ਇਹ ਪਰਸੂ ਬੈਠਾ। ਯੈਸ। हाँ जी, चैनल को सब्सक्राइब करना।
ਉਹ ਆ ਗਿਆ। ਓਏ, ਮੇਰੀ ਗੱਲ ਸੁਣ ਲਾ।
बात सुन ले, उठ के भागा मत कर कहीं, तेरी सीट बुकिंग हो जाए। वो बैठ गए अभी देख।
ਚਾਰ ਜਾਣੇ ਪੂਰੇ ਹੋ ਗਏ ਨਾ।
आपका सामान ले ले और कहीं चला जा। क्यों आगे जाऊं? तो फिर बैठा रह करना सीट पे।
ਬੈਠਾ ਰਿਹਾ ਕਰਨਾ ਫਿਰ। ਪਾਗਲ ਹੈ।
हाँ।
ਬੜਾ ਤਕੜਾ ਏਅਰਪੋਰਟ ਹੈ ਯਾਰ। ਉਧਰ ਹੀ ਆ, ਉਧਰ ਆ। ਇਹ ਸਮੁੰਦਰ ਜੱਟਾਂ ਦੀ ਬੱਤੀ ਆ ਤਰ੍ਹਾਂ ਉਧਰ ਹੀ ਆ। ਮੋਟਾ ਮੋਟਾ
ਆਹ ਵੇਖੋ ਵੀਰ ਜੀ, ਤਾਂ ਮੂੰਹ ਚੁੱਕੋ।
ਨੀਂਦ ਚ ਸੁੱਤੇ।
ਇਹਦੀ ਬਣਾ, ਬੰਦਾ ਬੜਾ ਘੈਂਟ।
ਯੈਸ।
ਇਹਨੂੰ ਤੂੰ ਚੈਨਲ ਫੋਲੋ ਕਰ।
और कैसा सूरत है?
अरे, सूरत का माहौल तो अभी बारिश में बहुत अच्छा रहता है।
अच्छा, बढ़िया घूमने की जगह है।
अरे बढ़िया बढ़िया है, आप कभी आओ फुर्सत में सूरत में, आराम से घुमा के लेके आएंगे मेरे भाई।
ठीक है, हम पास में ही हैं बम्बे से उधर से।
पास है, पनवेल के 15 किलोमीटर है बस।
कभी भी आ जाओ, कभी भी welcome.
ठीक है जी, बहुत धन्यवाद। चाय तो पिया नहीं आपने?
आंटी का भी लैब ला।
वो आंटी हिंदी नहीं बोलेगी, उसको नहीं आएगी।
अच्छा।
वो गुजराती बोल गुजराती बोलेगी वो, हिंदी
गुजराती बोलते हैं ना।
कैसे बोलते हैं? जैसे बोलते हैं क्या हाल है?
वो नहीं बोलेगी।
नहीं, नहीं।
वो हिंदी नहीं बोलेगी।
नहीं, जैसे हम बोलेंगे क्या हाल है तो गुजरात में कैसे बोलेंगे?
हेलो करते हैं।
हाँ, गुजरात में कैसे बोलते हैं? जैसे बोलते हैं क्या हाल है उसको?
हमारे में राम राम, नमस्कार।
हाँ।
नहीं, नहीं, जैसे गुजरात में बोलते हैं क्या हाल चाल है।
नहीं, जैसे हिंदी में कैसे बोलते हैं?
गुजराती भाषा में क्या बोलते हैं उसको?
કેમ છો? મજામાં છો?
जेठालाल में देखता हूँ, जेठालाल।
મજામાં છો?
हाँ, मैं जेठालाल
કેવા છે હાલચાલ, કેમ છે, તબિયત પાણી કેવા છે? બહુ બધા શબ્દો આવે.
हमको आती भी है।